ਸਦੀਆਂ ਤੋਂ ਬੇਰੰਗ ਬੇਜਾਨ ਪਈ, ਦੁੱਖਾਂ ਦੇ ਭਾਰ 'ਚ ਦੱਬੀ ਹੋਈ, ਕਾਲਖ ਨਾਲ ਲਿਬੜੀ ਹੋਈ, ਹੰਝੂ ਵਹਾ ਕੇ ਹੱਥ ਜੋੜ ਜੋੜ ਅਰਦਾਸਾਂ ਕਰਦੀ ਸੀ। ਇਹ ਧਰਤੀ, ਇਹ ਪਿਰਥਮੀ, ਇਹ ਮਿੱਟੀ ਕਿ ਇੰਨੀ ਤਪਸ਼ ਸਹਾਰੀ ਨਹੀਂ ਜਾਂਦੀ, ਭਾਰ ਬਹੁਤਾ ਵੱਧ ਗਿਆ, ਕੋਈ ਕਿਰਪਾ ਕਰੋ। ਹਰ ਪਲ ਹਰ ਸਾਹ ਮਾਲਕ ਦੇ ਦਰ 'ਤੇ ਅਰਜ਼ੀ ਜਾ ਰਹੀ ਸੀ। ਉਹ ਅਰਜ਼ੀ ਮਾਲਕ ਬੜੇ ਮਿਹਰਬਾਨ ਹੋਏ। ਪ੍ਰਭੂ, ਸਦੀਆਂ ਬਾਅਦ ਜਦੋਂ ਕਲਯੁਗ ਦਾ ਸਮਾਂ ਆਇਆ, ਸਮੇਂ ਨੇ ਕਰਵਟ ਲਈ, ਜਦੋਂ ਸਾਰੇ ਪੱਖ ਗਲ ਰਹੇ ਸੀ, ਤਾਂ ਅਕਾਲ ਪੁਰਖ ਉਸ ਅਰਦਾਸ ਨੂੰ ਸੁਣ ਕੇ ਪੂਰਨ ਕਰਨ ਲਈ ਰਾਜੀ ਹੋਏ। ਕਲਯੁਗ ਦੀ ਉਹ ਗਹਿਰੀ ਰਾਤ ਜਿਸ ਅੰਦਰ ਤਾਰੇ ਨਿਕਲੇ ਹੋਏ ਸੀ, ਕੋਈ ਸੂਚਨਾ ਉਹਨਾਂ ਨੂੰ ਮਿਲ ਗਈ ਸੀ ਕਿ ਸਾਨੂੰ ਬਣਾਉਣ ਵਾਲੇ ਕਾਇਨਾਤ ਦੇ ਕ੍ਰੀਏਟਰ, ਸਾਨੂੰ ਬਣਾਉਣ ਵਾਲੇ ਕਰਤੇ ਨੇ ਅੱਜ ਧਰਤ 'ਤੇ ਜਨਮ ਲੈਣਾ ਹੈ, ਅੱਜ ਉਹਨਾਂ ਦਾ ਪ੍ਰਕਾਸ਼ ਹੋਣਾ ਹੈ। ਚੰਦਰਮਾ ਆਪਣੇ ਸੁਭਾਅ ਨਾਲੋਂ ਅੱਜ ਵੱਧ ਚਿੱਟਾ ਹੋ ਕੇ ਲਿਸ਼ਕ ਰਿਹਾ ਸੀ, ਕਿਉਂਕਿ ਉਸ ਨੂੰ ਮੁਖ ਦੇਖਣ ਦਾ ਬੜਾ ਉਤਾਵਲਾਪਨ ਸੀ। ਅੱਜ ਹਵਾ ਦੀ ਰੌਂ ਮੱਧਮ ਹੋ ਕੇ, ਸ਼ੀਤਲ ਹੋ ਕੇ ਵਗ ਰਹੀ ਸੀ, ਕਿਉਂਕਿ ਉਹਦੇ ਅੰਦਰ ਸਰੂਰ ਸੀ ਮਾਲਕ ਦੇ ਚਰਨ ਚੁੰਮਣ ਦਾ। ਅੱਜ ਧਰਤੀ ਥੰਮੀ ਹੋਈ ਸੀ, ਅਰਦਾਸ ਪੂਰਨ ਹੋਣ ਦੇ ਵੈਰਾਗ 'ਚ ਸੀ। ਵਿਹੜੇ ਦੇ ਵਿੱਚ ਟਹਿਲਦੇ ਹੋਏ ਮਹਿਤਾ ਕਾਲੂ ਜੀ ਹਾਲੇ ਉਮਰ ਹੈ 40 ਕੁ ਸਾਲਾਂ ਦੀ। ਮਾਤਾ ਤ੍ਰਿਪਤਾ ਉਹਨਾਂ ਦੇ ਵਾਸਤੇ ਦੌਲਤਾਂ ਦਾਈ ਨੂੰ ਬੁਲਾਉਣ ਗਏ ਨੇ। ਸੁਨੇਹਾ ਮਿਲਦਾ ਦੌਲਤਾਂ ਨੂੰ। ਕਾਲੇ ਪੈਰੀਂ ਮਹਿਤਾ ਕਾਲੂ ਜੀ ਦੇ ਘਰ ਆਉਂਦੀ ਹੈ। ਵਿਹੜੇ ਵਿੱਚ ਟਹਿਲ ਰਹੇ, ਮਸਤਕ ਝੁਕਿਆ ਹੋਇਆ ਹੈ। ਆਉਣ ਵਾਲੀਆਂ ਘੜੀਆਂ ਦੀ ਸੂਚਨਾ ਨੂੰ ਲੈ ਕੇ ਬੜੇ ਉਤਾਵਲੇ ਹੈ। ਨੇੜੇ ਆਈ ਦੌਲਤਾ ਬਜ਼ੁਰਗ ਹੈ, ਉਹਦੇ ਚਿਹਰੇ ਦੀਆਂ ਝਰੀਟਾਂ ਦੱਸਦੀਆਂ ਕਿ ਉਮਰ ਬੜੀ ਗਹਿਰੀ ਹੋ ਚੁੱਕੀ ਹੈ। ਅੱਖਾਂ ਦੀ ਮੱਧਮ ਰੋਸ਼ਨੀ ਤੋਂ ਪਤਾ ਲੱਗਦਾ ਹੈ ਕਿ ਜੀਵਨ ਆਖਰੀ ਪੜਾਅ ਤੇ ਜਾ ਰਿਹਾ ਹੈ, ਪਰ ਹਜੇ ਲੋਭ ਦੇ ਕਾਲ ਹਿਰਦੇ ਦੇ ਵਿੱਚ ਘਰ ਕਰ ਚੁੱਕੇ ਨੇ। ਦੌਲਤਾਂ ਮਹਿਤਾ ਕਾਲੂ ਜੀ ਨੂੰ ਕਹਿੰਦੀ ਹੈ, ਮਹਿਤਿਆ, ਜੇ ਤੇਰੇ ਘਰ ਵਿੱਚ ਆਮਦ ਹੁੰਦੀ ਹੈ, ਜੇ ਪੁੱਤਰ ਪੈਦਾ ਹੋਇਆ, ਸਬੱਬ ਉਸ ਜ਼ਮਾਨੇ 'ਚ ਪੁੱਤਰਾਂ ਦਾ ਵੱਧ ਪ੍ਰੇਮ ਸੀ। ਦੌਲਤਾਂ ਕੋਲੇ ਦ੍ਰਿਸ਼ਟੀ ਸਮਾਜ ਦੀ ਹੈ, ਨਿਰੰਕਾਰ ਦੀ ਨਹੀਂ, ਤਾਂ ਬੋਲ ਵੀ ਸਮਾਜਿਕ ਹੋਣਗੇ। ਚਿਹਰੇ ਦੇ ਉੱਤੇ ਇੱਕ ਮੁਸਕਰਾਹਟ ਲੈ ਕੇ ਕਹਿੰਦੀ ਹੈ, ਮਹਿਤਿਆ, ਜੇ ਘਰ 'ਚ ਪੁੱਤਰ ਪੈਦਾ ਹੋਇਆ ਤੇ ਥਾਲ ਭਰ ਮੋਹਰਾਂ ਦਾ ਲੈਸਾਂ। ਮਹਿਤਾ ਕਾਲੂ ਜੀ ਕਹਿਣ ਲੱਗੇ, ਰੱਬ ਤੰਦਰੁਸਤੀ ਦੇਵੇ, ਅਸੀਂ ਤੇਰੀ ਆਸ ਨੂੰ ਓਹਲੇ ਨਹੀਂ ਰੱਖਾਂਗੇ। ਕਾਲੇ ਕਦਮਾਂ ਨਾਲ ਕਮਰੇ ਦੇ ਅੰਦਰ ਜਾਂਦੀ ਹੈ। ਉਹ ਕੰਧਾਂ, ਉਹ ਵਿਹੜਾ, ਉਹ ਰਾਤ, ਉਹ ਦਰਖਤ, ਉਹ ਹਵਾ, ਉਹ ਮਿੱਟੀ, ਉਹ ਦੌਲਤਾਂ ਅੱਜ ਸਾਰੇ ਨਿਹਾਲ ਹੋਣ ਵਾਲੇ ਨੇ। ਅੱਜ ਐਸੀ ਘਟਨਾ ਵਰਤਣ ਵਾਲੀ ਹੈ ਜੋ ਜਗਤ ਵਿੱਚ ਪਹਿਲਾਂ ਕਦੇ ਹੋਈ ਨਹੀਂ। ਅੱਜ ਚੰਦ ਤੋਂ ਵੀ ਸੋਹਣਾ ਚੰਨ ਧਰਤੀ ਤੇ ਉਤਰਨ ਵਾਲਾ ਹੈ।
ਅੱਜ ਮਹਿਕਾਂ ਦੇ ਸੌਦਾਗਰ ਆ ਰਹੇ ਹੈ, ਅੱਜ ਤਪਦਿਆਂ ਨੂੰ ਠਾਰਨ ਵਾਸਤੇ ਨਰਾਇਣ ਆਪ ਤਖਤ ਤੋਂ ਖੜਾ ਹੋ ਕੇ ਸਰਗੁਣ ਰੂਪ ਚ ਆਉਣ ਲਈ ਤਿਆਰ ਹੋਇਆ ਹੈ। ਧਰਤ ਦੀ ਪੁਕਾਰ ਸੁਣੀ ਹੈ, ਰੰਗ ਲੱਗਣ ਵਾਲੇ ਹੈ। ਰਾਤ ਘਣੀ, ਬਾਹਰ ਲਾਲਟੈਣ ਦਾ ਚਾਨਣ ਹੈ ਵਿਹੜੇ 'ਚ, ਬਾਕੀ ਸਭ ਥਾਵਾਂ ਦੇ ਉੱਤੇ ਚੰਦਰਮਾ ਦਾ ਚਾਨਣ ਸ਼ੀਤਲਤਾ ਵੰਡ ਰਿਹਾ ਹੈ। ਅੱਧੀ ਕੁ ਰਾਤ ਲੰਘੀ, ਇੱਕ ਮੁਸਕਰਾਹਟ, ਇੱਕ ਬੜੀ ਸ਼ੀਤਲ ਤੇ ਬੜੀ ਠੰਡ ਵਾਲੀ ਦੌਲਤਾਂ ਦੀ ਆਵਾਜ਼ ਆਈ। ਦੌਲਤਾਂ ਨੇ ਬਾਲਕ ਨੂੰ ਸੰਭਾਲਿਆ। ਇਸ ਨਜ਼ਰ ਨਾਲ ਉਹਨੇ ਬੜੇ ਬੱਚੇ ਦੇਖੇ ਸੀ, ਦੇਖ ਕੇ ਉਹਨੂੰ ਮੋਹਰਾਂ ਦਾ ਚਾਅ ਚੜ੍ਹਦਾ ਸੀ, ਪਰ ਅੱਜ ਉਹਦਾ ਚਾਅ ਗਵਾਚ ਗਿਆ। ਸਤਿਗੁਰੂ ਦੇ ਮੱਥੇ ਵੱਲ ਤੱਕਦੀ ਭਰ ਗਈ, ਹਰ ਆਸ ਪੂਰੀ ਗਈ, ਹਿਰਦੇ ਦਾ ਹਰ ਵਲਵਲਾ ਭਰਿਆ ਗਿਆ। ਪਹਿਲੀ ਵਾਰੀ ਇਹੋ ਜਿਹੇ ਆਨੰਦ ਦੀ ਕਿਣੀ ਅੰਦਰ ਆਈ ਜੋ ਉਹਦੀ ਸੋਚ ਤੋਂ ਵੀ ਪਰੇ ਸੀ। ਸਪਰਸ਼ ਨੇ ਉਹਦੀ ਆਤਮਾ ਨੂੰ ਐਸੀ ਰੋਂ ਦੇਤੀ ਜੋ ਨਾ ਉਹ ਕਹਿ ਸਕਦੀ ਹੈ ਨਾ ਦੱਸ ਸਕਦੀ ਹੈ। ਪਹਿਲੀ ਦੌਲਤਾਂ ਸਤਿਗੁਰੂ ਆਏ ਨੇ, ਆਉਂਦਿਆਂ ਨੇ ਰੰਗ ਦਿਖਾਤਾ। ਹਜੇ ਇੱਕ ਪਲ ਹੀ ਹੋਇਆ ਤੇ ਦਿਲ ਭਰ ਦਿੱਤਾ। ਦੌਲਤਾਂ ਨੇ ਸੀਨੇ ਨਾਲ ਲਾਇਆ, ਗਲ ਨਾਲ ਲਾਇਆ, ਗਵਾਚ ਗਈ। ਜਿਵੇਂ ਸਮਾਧੀ, ਜਿਸ ਸਮਾਧੀ ਨੂੰ ਜੋਗੀ, ਮੁਨੀ, ਦੰਭ, ਜਤੀ, ਸਤੀ ਲੋਚਦੇ ਮਰ ਗਏ, ਉਹ ਸਮਾਧੀ ਨੇ ਆਪ ਆ ਕੇ ਪੈਰ ਚੁੰਮੇ ਦੌਲਤਾਂ ਦੇ, ਚਰਨੀ ਮੱਥਾ ਟੇਕਿਆ। ਜਿਹੜੀ ਸਮਾਧੀਆਂ ਪ੍ਰਯਾਸਾਂ ਨਾਲ ਨਹੀਂ ਪ੍ਰਾਪਤ ਹੋਈਆਂ, ਉਹਨਾਂ ਨੇ ਹੱਥ ਜੋੜ ਕੇ ਦੌਲਤਾਂ ਤੋਂ ਆਗਿਆ ਮੰਗੀ ਕਿ ਅਸੀਂ ਅੱਜ ਤੋਂ ਤੇਰੀਆਂ। ਦੌਲਤਾਂ ਹੈਰਾਨ ਹੈ, ਇਹੋ ਜਿਹਾ ਇਸ ਬਾਲਕ 'ਚ ਕੀ ਹੈ ਕਿ ਪਰਲੇ ਜਹਾਨ ਦੀਆਂ ਦੌਲਤਾਂ ਮੈਨੂੰ ਇਸ ਜਹਾਨ 'ਚ ਦੇ ਦਿੱਤੀਆਂ। ਜਦੋਂ ਨੈਣ ਖੁੱਲੇ, ਧਿਆਨ ਨਾਲ ਜਾਂਚਣਾ ਚਾਹਿਆ ਤੇ ਉਸ ਹਨੇਰੇ ਦੇ ਵਿੱਚ ਲਾਲਟੇਨ ਦੇ ਪ੍ਰਕਾਸ਼ ਨਾਲੋਂ ਵੀ ਚਿੱਟਾ ਤੇ ਸੁੰਦਰ ਪ੍ਰਕਾਸ਼ ਸਤਿਗੁਰਾਂ ਦੇ ਮੁਖੜੇ ਤੇ ਸੀ, ਜਿਵੇਂ ਕਈ ਸੂਰਜਾਂ ਦਾ ਚਾਨਣ ਉਹਨਾਂ ਦੇ ਅੰਦਰੋਂ ਆ ਰਿਹਾ ਹੋਵੇ। ਸਾਰਾ ਮਨ ਖਾਲੀ ਹੋ ਗਿਆ। ਮਾਤਾ ਤ੍ਰਿਪਤਾ ਦੇ ਮੁਖ ਤੇ ਮੁਸਕਰਾਹਟ, ਉਸ ਪਰਮਾਤਮਾ ਦੇ ਸ਼ੁਕਰਾਨੇ ਜਿਸ ਨੂੰ ਉਸਨੇ ਜਨਮ ਦਿੱਤਾ ਹੈ। ਉਸੇ ਪਰਮਾਤਮਾ ਦਾ ਧੰਨਵਾਦ ਕਰਦੀ ਹੈ ਜਿਹੜਾ ਉਹਦੀ ਗੋਦ 'ਚ ਆਇਆ। ਮਾਤਾ ਤ੍ਰਿਪਤਾ ਨੂੰ ਬਾਲਕ ਦੇ ਕੇ ਦੌਲਤਾਂ ਇੱਕ ਨਵਾਂ ਖੇੜਾ, ਆਤਮਾ ਦੀ ਸੌਗਾਤ, ਹਿਰਦੇ ਦਾ ਸਹਿਜ, ਮਨ ਦੀ ਪੂਰਨ ਸਮਾਧੀ ਲੈ ਕੇ ਬਾਹਰ ਨਿਕਲਦੀ ਹੈ। ਮਹਿਤਾ ਕਾਲੂ ਜੀ ਤੇਜ਼ ਕਦਮਾਂ ਨਾਲ ਨੇੜੇ ਆਏ, ਥੋੜਾ ਜਿਹਾ ਝੁੱਕ ਕੇ ਹੱਥ ਜੋੜੇ, ਕਿਹਾ ਖਬਰ ਦੇ। ਦੌਲਤਾਂ ਬੜੇ ਸਹਿਜ 'ਚ ਹੈ, ਕਾਲਾਪਨ ਮੁੱਕ ਗਿਆ, ਸਤਿਗੁਰੂ ਦੇਖਿਆ, ਮਨ ਘਰ 'ਚ ਬੈਠਾ, ਜਾਂਦੀ ਦੀ ਨਜ਼ਰ ਹੋਰ ਸੀ, ਆਉਂਦੀ ਦੀ ਨਜ਼ਰ ਹੋਰ ਹੈ। ਜਾਂਦੀ ਦੀ ਚਾਲ ਵੀ ਹੋਰ ਸੀ, ਆਉਂਦੀ ਦੀ ਚਾਲ ਵੀ ਬਦਲ ਗਈ। ਜਿਹੜੇ ਮੁਖ ਤੇ ਝੁਰੜੀਆਂ ਝਰੀਟਾਂ ਸੀ, ਉਹਦੇ ਤੇ ਹੁਣ ਨੂਰ ਦੀ ਦਸਤਖਤ ਹੈ। ਮਹਿਤਾ ਕਾਲੂ ਜੀ ਨੂੰ ਕਿਹਾ, ਮਹਿਤੇ ਮੈਨੂੰ ਉਹ ਮਿਲ ਗਿਆ, ਤੇਰੇ ਘਰ ਬਾਲਕ ਨੇ ਜਨਮ ਲਿਆ ਹੈ। ਪਿੱਛੇ ਖੜੇ ਨੌਕਰ ਨੂੰ ਕਹਿਣ ਲੱਗੇ, ਮੋਹਰਾਂ ਦਾ ਥਾਲ ਲਿਆਓ। ਨਾ ਮਹਿਤੇ, ਤੇਰੇ ਬਾਲਕ ਨੂੰ ਛੂਹਣ ਨਾਲ ਮੈਂ ਰੱਜ ਗਈ। ਮੈਨੂੰ ਉਹ ਮਿਲ ਗਿਆ ਜੋ ਕਈ ਜਨਮਾਂ ਤੋਂ ਨਹੀਂ ਸੀ ਮਿਲਿਆ। ਉਹਦੇ ਛੂਹਣ ਨਾਲ ਮੈਨੂੰ ਸਿਉਣਾ ਮਿੱਟੀ ਲੱਗਦਾ ਹੈ। ਜੋ ਮੈਨੂੰ ਅੰਦਰੋਂ ਮਿਲ ਗਿਆ ਉਹਦਾ ਕੋਈ ਮੁੱਲ ਨਹੀਂ, ਉਹਦਾ ਕੋਈ ਨਿਬੇੜ ਨਹੀਂ, ਉਹਦਾ ਤੋਲ ਨਹੀਂ। ਮੈਨੂੰ ਇਹ ਕੱਚੇ ਸਿਉਣੇ ਨਹੀਂ ਚਾਹੀਦੇ, ਮੈਂ ਰੱਜ ਗਈ ਹਾਂ। ਮਹਿਤਾ ਕਾਲੂ ਜੀ ਕਹਿਣ ਲੱਗੇ, ਕੈਸੀ ਗੱਲ ਕਰ ਰਹੀ ਹੈ, ਮੇਰਾ ਬਾਲਕ ਕੈਸਾ ਹੈ? ਕਹਿਣ ਲੱਗੀ, ਉਹ ਅਗੰਮ ਦੀ ਜੋਤ ਹੈ, ਉਹ ਪਰਲੇ ਜਹਾਨ ਲਿਜਾਣ ਵਾਲਾ ਕੋਈ ਅਵਤਾਰ ਹੈ। ਤਿੰਨ ਚੀਜ਼ਾਂ ਜੋ ਅੱਜ ਤੱਕ ਮੈਂ ਨਹੀਂ ਦੇਖੀਆਂ, ਤੇਰੇ ਬਾਲਕ 'ਚ ਮੈਨੂੰ ਉਹ ਮਿਲੀਆਂ। ਮਹਿਤਾ ਕਾਲੂ ਜੀ ਕਹਿਣ ਲੱਗੇ, ਕੋਈ ਬਿਮਾਰੀ ਤੇ ਨਹੀਂ, ਕੋਈ ਰੋਗ ਨੇ ਦਸਤਕ ਤਾਂ ਨਹੀਂ ਦਿੱਤਾ? ਦੌਲਤਾਂ ਕਹਿੰਦੀ, ਨਹੀਂ, ਇਹ ਤਾਂ ਆਤਮਾ ਦੀ ਰੋਗ ਦਾ ਇਲਾਜ ਕਰਦਾ ਹੈ। ਜਿਹਨੇ 80 ਸਾਲ ਦੀ ਦੌਲਤਾਂ ਨੂੰ ਹਾਸੀਆਂ ਦੇ ਦਿੱਤੀਆਂ, ਬੇਪਰਵਾਹੀਆਂ ਵੰਡ ਦਿੱਤੀਆਂ, ਬਿਨਾਂ ਬੋਲੇ ਰਜਾ ਦਿੱਤਾ, ਉਹ ਤਾਂ ਇਲਾਜ ਕਰਨ ਆਇਆ, ਉਹਨੂੰ ਕਿਵੇਂ ਬਿਮਾਰੀ ਲੱਗ ਜੇਗੀ? ਕਿਹਾ ਮਹਿਤਾ ਕਾਲੂ ਜੀ ਨੇ, ਦੱਸ ਕਿਸ ਤਰ੍ਹਾਂ ਦਾ ਨੁਹਾਂਦਰਾ ਮੁਖ ਹੈ? ਤਿੰਨ ਘਟਨਾਵਾਂ ਕਹਿੰਦੀ ਇਹੋ ਜਿਹੀਆਂ ਹੋ ਗਈਆਂ, ਹਜ਼ਾਰਾਂ ਬੱਚਿਆਂ ਨੇ ਇਹਨਾਂ ਹੱਥਾਂ 'ਚ ਜਨਮ ਲਏ ਹੈ ਜੋ ਪਹਿਲਾਂ ਕਦੇ ਨਹੀਂ ਹੋਈ। ਤੇਰੇ ਬਾਲਕ ਦੇ ਮੁਖ ਤੇ ਕਹਿਰਾਂ ਦਾ ਪ੍ਰਕਾਸ਼ ਹੈ, ਜੋ ਉਹਦੇ ਮਸਤਕ ਵੱਲ ਦੇਂਦਾ ਉਹ ਗਵਾਚ ਜਾਂਦਾ ਹੈ। ਨਜ਼ਰ ਤੱਕਦਿਆਂ ਆਪਣਾ ਆਪ ਭੁੱਲ ਜਾਂਦੀ ਹੈ। ਵਿਸਮਾਦ ਦਾ ਪਹਿਰਾ ਹੈ ਮੁਖੜੇ ਤੇ, ਜਿਹਨੇ ਤੱਕਿਆ ਉਹ ਦੀਵਾਨਾ ਹੋ ਜਾਣਾ ਹੈ ਤੇ ਆਪਣਾ ਆਪ ਵੇਚ ਬੈਠੂਗਾ। ਜਿੱਥੇ ਸੂਰਜ ਦਾ ਚਾਨਣ ਨਹੀਂ ਜਾਂਦਾ, ਉੱਥੇ ਤੇਰੇ ਬਾਲਕ ਦੇ ਮੁਖ ਦਾ ਨੂਰ ਪਹੁੰਚਦਾ ਹੈ।
ਦੂਜੀ ਗੱਲ, ਇੱਕ ਸ਼ਬਦ ਹੈ। ਜਦੋਂ ਮੈਂ ਬਾਲਕ ਨੂੰ ਚੱਕ ਕੇ ਨੇੜੇ ਕੀਤਾ, ਮੇਰੇ ਇਹਨਾਂ ਕੰਨਾਂ ਨੇ ਉਹ ਸ਼ਬਦ ਸੁਣਿਆ। ਇੱਕ ਝਣਕਾਰ ਹੈ ਉਹਦੇ ਰੋਏ ਰੋਏ 'ਚ, ਇੱਕ ਨੂਰ ਦੀ ਲਾਟ ਹੈ ਜੋ ਨਿਕਲ ਰਹੀ ਹੈ, ਜੋ ਸਾਰੀ ਦੁਨੀਆ ਨੂੰ ਰੋਸ਼ਨ ਕਰਨ ਆਇਆ ਹੈ, ਨਾ ਕਹਿਆ ਜਾਣ ਵਾਲਾ ਸੁੱਖ ਦੇਣ ਆਇਆ ਹੈ। ਤੂੰ ਭੁੱਲ ਜਾਏਗਾ, ਤੂੰ ਤਾਂ ਇੰਨੀ ਕਿਸਮਤ ਵਾਲਾ ਹੈ, ਸਮਝ ਲਾ ਤੇਰੇ ਘਰੇ ਨਰੈਣ ਉਤਰਿਆ। ਮਹਿਤਾ ਕਾਲੂ ਜੀ ਦੇ ਸਾਰੀਆਂ ਗੱਲਾਂ ਉੱਤੋਂ ਦੀ ਜਾ ਰਹੀਆਂ। ਕਹਿੰਦੀ ਤੀਜੀ ਗੱਲ ਇਹ ਹੈ, ਹਰ ਬੱਚਾ ਜਹਾਨ 'ਚ ਆ ਕੇ ਰੋਂਦਾ ਹੈ। ਪਹਿਲੀ ਘਟਨਾ ਰੋਣ ਤੋਂ ਪ੍ਰਾਰੰਭ ਹੁੰਦੀ ਹੈ, ਪਰ ਤੇਰਾ ਬੱਚਾ ਸਹਿਜ ਸੀ, ਜਿਵੇਂ ਉਹ ਪਹਿਲਾਂ ਜਾਣਦਾ ਹੋਵੇ ਕੀ ਹੋਣਾ ਹੈ, ਜਿਵੇਂ ਸਭ ਕੁਛ ਉਹਦੇ ਕਾਬੂ 'ਚ ਹੋਵੇ। ਇਹ ਤਿੰਨ ਘਟਨਾ ਨਾਲ ਕੋਈ ਨੂਰ ਉਤਰਿਆ। ਮਹਿਤਾ ਕਾਲੂ ਜੀ ਬੜਾ ਹੈਰਾਨ ਹੋਇਆ, ਦੌਲਤਾਂ ਕੈਸੀਆਂ ਗੱਲਾਂ ਕਰ ਰਹੀ ਹੈ। ਮਾਤਾ ਤ੍ਰਿਪਤਾ ਦੀ ਬਾਂਹ ਨਾਲ ਗੁਰੂ ਨਾਨਕ ਸਾਹਿਬ ਪਏ ਨੇ। ਮਾਂ ਤ੍ਰਿਪਤਾ ਨੇ ਛਾਤੀ ਨਾਲ ਲਾਇਆ ਤੇ ਨੇਤਰ ਬੰਦ ਕਰਦਿਆਂ ਹੀ ਮਨ ਸ਼ਾਂਤ ਹੋ ਜਾਂਦਾ ਹੈ, ਸਮਾਧੀ 'ਚ ਚਲਿਆ ਜਾਂਦਾ ਹੈ। ਉੱਥੇ ਚਲਿਆ ਜਾਂਦਾ ਜਿੱਥੇ ਸਤਿਗੁਰੂ ਨਾਨਕ ਸਦਾ ਹੀ ਵਸਦੇ ਨੇ। ਮਹਿਤਾ ਕਾਲੂ ਜੀ ਨੂੰ ਚਾਅ ਬੜਾ ਹੈ, ਖੁਸ਼ੀ ਬੜੀ ਹੈ, ਪਰ ਦੌਲਤਾਂ ਨੂੰ ਉਹ ਖੁਸ਼ੀ ਹੈ ਜੋ ਨੂਰ ਤੇ ਪ੍ਰਕਾਸ਼ ਤੋਂ ਮਿਲੀ ਹੈ, ਜੋ ਸਤਿਗੁਰੂ ਨੂੰ ਪਛਾਣ ਕੇ ਮਿਲੀ ਹੈ। ਮਹਿਤਾ ਕਾਲੂ ਜੀ ਨੂੰ ਘਰੇ ਪੁੱਤਰ ਹੋਣ ਦੀ ਖੁਸ਼ੀ ਹੈ। ਗੁਰੂ ਨਾਨਕ ਸਾਹਿਬ ਨੂੰ ਪਹਿਲੀ ਵਾਰ ਹੱਥ ਲਾਇਆ ਸੀ ਦੌਲਤਾਂ ਨੇ। ਪਹਿਲਾ ਮੁਰੀਦ ਬਣੀ ਦੌਲਤਾਂ, ਪਹਿਲਾ ਤਰਨ ਵਾਲਾ ਇਨਸਾਨ ਬਣੀ ਦੌਲਤਾਂ, ਪਰਲੇ ਜਹਾਨ ਪਹੁੰਚੀ ਦੌਲਤਾਂ, ਸਮਾਧੀ ਦੀ ਅਧਿਕਾਰੀ ਬਣੀ ਦੌਲਤਾਂ, ਪ੍ਰੇਮ ਦੇ ਰੰਗ 'ਚ ਮਸਤ ਹੋਈ ਦੌਲਤਾਂ, ਆਪਣਾ ਸਭ ਕੁਝ ਗਵਾਉਣ ਵਾਲੀ ਦੌਲਤਾਂ ਤੇ ਸਭ ਕੁਝ ਪ੍ਰਾਪਤ ਕਰਨ ਵਾਲੀ ਦੌਲਤਾਂ। ਨਾ ਕਥੀ ਜਾਣ ਵਾਲੀ ਕਥਾ, ਪਰਲੇ ਜਹਾਨ ਦੀਆਂ ਖਬਰਾਂ ਲੈ ਕੇ ਆਏ ਸਤਿਗੁਰ।
ਤਦੇ ਭਾਈ ਗੁਰਦਾਸ ਇੱਕ ਲਫ਼ਜ਼ 'ਚ ਇਹ ਗੱਲ ਕਹਿੰਦੇ ਹੈ ਕਿ ਜਗਤ ਦੇ ਉੱਤੇ ਤੁਰਨ ਵਾਲੇ ਅੱਗੇ ਧੁੰਦ ਸੀ, ਜਿਨ੍ਹਾਂ ਦੀਆਂ ਅੱਖਾਂ ਸੁਖਾਲੀਆਂ ਸੀ ਉਹਨਾਂ ਅੱਗੇ ਹਨੇਰਾ ਸੀ, ਧਰਤੀ ਦੇ ਪਾਪਾਂ ਦਾ ਬੋਝ ਸੀ, ਧਰਮ ਦੇ ਰਾਹ ਉੱਤੇ ਸਿਰਫ ਪਖੰਡ ਸੀ, ਪ੍ਰੇਮ ਖਤਮ ਹੋ ਚੁੱਕਿਆ ਸੀ, ਮਨੁੱਖ ਮਰਨ ਕਿਨਾਰੇ ਸੀ। ਉਸ ਸਮੇਂ ਵਾਹਿਗੁਰੂ ਦੀ ਪੁਕਾਰ ਨਾਲ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਉਹਨਾਂ ਦੇ ਆਉਣ ਨਾਲ ਜਿਸ ਤਰ੍ਹਾਂ ਹਨੇਰੇ ਦੂਰ ਹੋ ਗਏ, ਜਿਵੇਂ ਉਡੀਕ ਵਿੱਚ ਸੀ, ਜਿਵੇਂ ਡਰਦੇ ਬੜਾ ਦੂਰ ਭੱਜ ਗਏ, ਹੁਣ ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ, ਹਨੇਰੇ ਸਦਾ ਲਈ ਦੂਰ ਚਲੇ ਗਏ। ਤਾਰਿਆਂ ਨੇ ਉਸ ਰਾਤ ਨੂੰ ਛੱਡ ਦਿੱਤਾ, ਇਨਸਾਨਾਂ ਨੂੰ ਨਵਾਂ ਰਾਹ ਮਿਲਿਆ। ਮਰੀ ਹੋਈ ਆਤਮਾ 'ਚ ਪ੍ਰੇਮ ਦਾ ਛਿੱਟਾ ਦੇ ਕੇ ਨਾਮ ਦਾ ਬੀਜ ਬੋਝਣ ਆਏ ਗੁਰੂ ਨਾਨਕ ਸਾਹਿਬ। ਉਹਨਾਂ ਦੀਆਂ ਆਮਦ ਦੀਆਂ ਸਾਰੇ ਜਗਤ ਨੂੰ ਵਧਾਈਆਂ ਹੋਣ। ਕੱਲ੍ਹ ਤੋਂ ਗੁਰੂ ਨਾਨਕ ਸਾਹਿਬ ਦੇ ਜਨਮ ਦੀ ਗਾਥਾ ਸ਼ੁਰੂ ਕਰਾਂਗੇ। ਜਿੰਨੇ ਦਿਨ ਉਹਨਾਂ ਦਾ ਆਗਮਨ ਹੋਣਾ ਹੈ, ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਵਿਚਾਰਾਂਗੇ। ਗੁਰੂ ਨਾਨਕ ਸਾਹਿਬ ਦੀ ਕਥਾ ਇੰਨੀ ਕੁ ਮਧੁਰ ਹੈ ਕਿ ਸਾਰਿਆਂ ਦਾ ਹੀ ਸਹਿਜ ਬਣ ਜਾਣਾ, ਸੁਣਦੇ ਸੁਣਦੇ ਹੀ ਸਮਾਧੀਆਂ ਦਾ ਪਤਾ ਲੱਗ ਜਾਣਾ। ਮਹਿਕ ਉੱਠਣੀ ਐਸੀ ਜਿਹਨੇ ਦੁੱਖ ਦਾ ਅੰਤ ਕਰ ਜਾਣਾ ਹੈ। ਕਸ਼ਟਾਂ ਨੂੰ ਦੂਰ ਕਰਨ ਵਾਲਾ ਐਸਾ ਸ਼ਬਦ ਪ੍ਰਾਪਤ ਹੋਣਾ ਹੈ। ਔਰ ਜਿਹੜੇ ਦੇਖ ਸਕਦੇ ਹੈ, ਜਿਹੜੇ ਸੁਣ ਕੇ ਦਰਸ਼ਨ ਕਰ ਸਕਦੇ ਹੈ, ਉਹਨਾਂ ਨੇ ਕੀ ਪ੍ਰਾਪਤ ਕਰਨਾ ਹੈ ਇਹ ਨਹੀਂ ਦੱਸਿਆ ਜਾਣਾ, ਨਹੀਂ ਕਿਹਾ ਜਾਣਾ।